ਦੋਸਤੋ, ਸਤਿ ਸ੍ਰੀ ਅਕਾਲ। ਜਿਹੜਾ ਆਹ ਪਿੰਡ ਤੁਸੀਂ ਵੇਖ ਰਹੇ ਹੋ ਨਾ ਹਵਾਈ ਚਿੱਤਰ ਰਾਹੀਂ, ਇਹਨੂੰ ਤੁਹਾਡੇ ਦਰਸ਼ਕਾਂ ਵਾਸਤੇ ਬੜੇ ਸੁਚੱਜੇ ਢੰਗ ਨਾਲ ਫਿਲਮਾਇਆ ਗਿਆ ਹੈ। ਇਹ ਪਿੰਡ ਦਾ ਨਾਮ ਹੈ ਪਿੰਡ ਸ਼ੇਰਾਂ ਵਾਲੀ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਹਰ ਸਾਲ ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਜੀਆਂ ਦਾ ਮੇਲਾ ਹੁੰਦਾ ਹੈ ਨਾ ਦੋਸਤੋ, ਤਾਂ ਇਹ ਪਿੰਡ ਵਾਲਿਆਂ ਨੇ 15 ਕੁ ਸਾਲ ਪਹਿਲਾਂ, ਜਿੰਨਾ ਕੁ ਮੈਨੂੰ ਯਾਦ ਹੈ, ਸ਼ੁਰੂਆਤ ਕੀਤੀ ਕਿ ਆਪਾਂ ਪਿੰਡ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਾ ਕੇ ਨਾ ਫੇਰ ਬਾਬਾ ਬੁੱਢਾ ਸਾਹਿਬ ਚੱਲਿਆ ਕਰੀਏ। ਤਾਂ ਐਸੀ ਸ਼ੁਰੂਆਤ ਹੋਈ, ਜਿਹੜੀਆਂ ਸੰਗਤਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਸੁੱਖੇ, ਸੁੱਖਣਾ ਸੁੱਖੀਆਂ, ਤੇ ਐਸਾ ਇਲਾਕੇ ਦਾ, ਨਗਰ ਦਾ ਸਹਿਯੋਗ ਹੋਇਆ ਕਿ 15 ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸਭ ਤੋਂ ਵੱਡੀ ਗੱਲ ਕਿ ਸੰਗਤਾਂ ਦੇ ਵਿੱਚ ਸੇਵਾ ਕਰਨ ਦੇ ਵਿੱਚ ਵੀ ਬੜਾ ਉਤਸ਼ਾਹ ਸੀ ਤੇ ਨਗਰ ਨੇ ਹਾਜ਼ਰੀ ਭਰੀ। ਤੇ ਪੁੰਨ ਦਾ ਕੰਮ ਕਿਹੜਾ ਹੈ ਕਿ ਗਰੀਬ ਲੜਕੀਆਂ ਦੇ ਵਿਆਹ ਕੀਤੇ ਗਏ। ਤਿੰਨ ਲੜਕੀਆਂ ਦੇ ਵਿਆਹ ਹੋਏ। ਤੇ ਕਈ ਵਾਰੀ ਐਂ ਹੁੰਦਾ ਹੈ, ਆਪਾਂ ਥੋੜ੍ਹੀ ਬਹੁਤੀ ਗੱਲ ਕਰਕੇ ਪਿੰਡ ਲੈਵਲ ਤੇ ਨਾ ਇਹੋ ਜਿਹਾ ਕਾਰਜ ਸ਼ੁਰੂ ਕਰ ਲੈਂਦੇ ਹਾਂ, ਜਿਹੜਾ ਹੌਲੀ ਹੌਲੀ, ਹੌਲੀ ਹੌਲੀ ਸਮਾਂ ਪੈਂਦਿਆਂ ਇੱਕ ਮੇਲੇ ਦਾ ਰੂਪ ਧਾਰਨ ਕਰ ਜਾਂਦਾ ਦੋਸਤੋ। ਤਾਂ ਬੜੇ ਰਾਗੀ ਢਾਡੀਆਂ ਨੇ ਆ ਕੇ, ਕਥਾਵਾਚਕਾਂ ਨੇ ਆ ਕੇ ਗੁਰੂ ਜਸ ਰਾਹੀਂ ਤੇ ਬਾਬਾ ਬੁੱਢਾ ਜੀਆਂ ਦੀ ਜੀਵਨੀ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਤੇ ਬੜੇ ਦੂਰ ਦੁਰਾਡੇ ਤੋਂ ਸੰਗਤਾਂ ਨੇ ਆ ਕੇ ਗੁਰੂ ਜਸ ਸਰਵਣ ਕਰਕੇ ਲਾਹੇ ਲਏ। ਪਿੰਡ ਸ਼ੇਰਾਂ ਵਾਲੇ ਦਾ ਪਹਿਲਾ ਨਾਂ ਸੀ ਕੁੱਤਿਆਂ ਵਾਲੀ। ਤਾਂ ਇੱਥੇ ਮੇਰੇ ਖਿਆਲ 'ਚ 88-99 ਦੇ ਵਿੱਚ, ਯਾਨੀ ਕਿ 1989 ਦੇ ਵਿੱਚ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਿਤਾ ਜੀ ਬਾਬਾ ਜੋਗਿੰਦਰ ਸਿੰਘ ਜੀ ਆਏ। ਉਹ ਕਹਿੰਦੇ, "ਯਾਰ, ਸ਼ੇਰਾਂ ਵਰਗੀ ਕੌਮ ਤੇ ਤੁਸੀਂ ਨਾਂ ਰੱਖੀ ਬੈਠੇ ਆ ਕੁੱਤਿਆਂ ਵਾਲੀ।" ਤਾਂ ਉਹਨਾਂ ਨੇ ਫਿਰ ਨਾਮ ਰੱਖਤਾ ਸ਼ੇਰਾਂ ਵਾਲੀ, ਜੋ ਅੱਜ ਤੱਕ ਕਾਗਜ਼ਾਂ ਦੇ ਵਿੱਚ ਵੀ ਸ਼ੇਰਾਂ ਵਾਲੀ ਅਫੀਸ਼ੀਅਲੀ ਹੋ ਚੁੱਕਿਆ ਹੈ। ਤਾਂ ਲੰਗਰ ਦੇ ਵਿੱਚ ਸੇਵਾ ਕਰਨ ਵਾਲੇ ਨੌਜਵਾਨਾਂ ਦਾ ਕੋਈ ਅੰਤ ਨਹੀਂ ਸੀ। ਜਿਹੜੀਆਂ ਬੀਬੀਆਂ ਨੇ ਪ੍ਰਸ਼ਾਦੇ ਪਕਾਏ, ਕੋਈ ਅੰਤ ਨਹੀਂ ਸੀ। ਤੇ ਦੋ ਸਿੱਖੀ ਦੇ ਦੋ ਥੰਮ੍ਹ ਹੈ ਦੋਸਤੋ, ਦੋ ਪਿੱਲਰ ਹੈ, ਸੇਵਾ ਤੇ ਸਿਮਰਨ। ਇੱਕ ਪਾਸੇ ਸੰਗਤਾਂ 3 ਦਿਨਾਂ ਤੋਂ ਸਿਮਰਨ ਕਰਕੇ ਗੁਰੂ ਕੇ ਲਾਹੇ ਲੈ ਰਹੀਆਂ ਸਨ ਤੇ ਦੂਜੇ ਪਾਸੇ ਲੰਗਰਾਂ ਦੇ ਵਿੱਚ ਪ੍ਰਸ਼ਾਦੇ ਪਕਾਉਣ ਦੀ ਸੇਵਾ, ਆਟੇ ਕੋਟੇ ਦੇ ਢੇਰ ਲੱਗੇ ਪਏ ਸੀ, ਰਸਤਾਂ ਦੀ ਕੋਈ ਘਾਟ ਨਹੀਂ ਸੀ। ਭਾਂਡੇ ਮਾਂਜਣ ਵਾਸਤੇ ਬੀਬੀਆਂ ਮੱਲੋ ਮੱਲੀ ਥਾਂ ਲੱਭ ਰਹੀਆਂ ਸੀ ਤੇ ਇੰਨੀ ਗਰਮੀ 'ਚ ਪ੍ਰਸ਼ਾਦੇ ਪਕਾਉਣ ਵਾਸਤੇ ਵੀ ਕੋਈ ਅੰਤ ਨਹੀਂ ਸੀ। ਤੇ ਬਾਕੀ ਜਿਹੜਾ ਤੁਸੀਂ ਵੇਖ ਰਹੇ ਹੋ ਵਸਦਾ ਰਸਦਾ ਨਗਰ, ਕਿਉਂਕਿ ਇੱਥੇ ਸੇਮ ਵੀ ਆਈ, ਬਿਲਕੁਲ ਪਿੰਡ ਜੇ ਸਿੱਧੇ ਸ਼ਬਦਾਂ 'ਚ ਆਖੀਏ ਤਾਂ ਉੱਜੜ ਕੇ ਵਸਿਆ ਦੋਸਤੋ। ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਇਹ ਕਿਰਪਾ ਹੈ ਕਿ ਉਹਨਾਂ ਨੇ ਸੇਮ ਨਾਲੇ ਕੱਢੇ, ਫਿਲਟਰ ਪਾਏ, ਤਾਂ ਫਿਰ ਜਿਹੜੀਆਂ ਪੱਕੀਆਂ ਕੋਠੀਆਂ, ਪੱਕੇ ਮਕਾਨ ਵੇਖ ਰਹੇ ਹੋ ਨਾ, ਇਹ ਢਹਿ ਕੇ ਬਣੇ ਆ ਦੋਸਤੋ। ਪਰ ਨਗਰ ਨੇ ਜਿਹੜੀ ਸੇਵਾ ਕੀਤੀ ਬਾਬਾ ਬੁੱਢਾ ਸਾਹਿਬ ਦੀ, ਉਹਦਾ ਇਹ ਰਿਜ਼ਲਟ ਹੈ, ਉਹਦਾ ਇਹ ਸੇਵਾ ਦਾ ਨਤੀਜਾ ਹੈ ਕਿ ਅੱਜ ਝੂਲੇ ਵੀ ਲੱਗੇ ਬੱਚਿਆਂ ਨੇ, ਕਿਉਂਕਿ ਬੱਚੇ ਭਗਵਾਨ ਦਾ, ਪਰਮਾਤਮਾ ਦਾ, ਰੱਬ ਦਾ ਰੂਪ ਹੁੰਦੇ ਹੈ। ਤੇ ਬੱਚਿਆਂ ਨੇ 3 ਦਿਨਾਂ ਤੋਂ ਆ ਦੁਕਾਨਾਂ ਤੋਂ ਵੱਖੋ ਵੱਖਰੀਆਂ ਚੀਜ਼ਾਂ ਖਰੀਦੀਆਂ, ਘਰਾਂ ਦੇ ਵਿੱਚੋਂ, ਸਕੂਲਾਂ ਦੇ ਵਿੱਚ ਜਾ ਕੇ ਦੱਸਿਆ, ਸਾਡੇ ਪਿੰਡ ਮੇਲਾ ਹੈ, ਬਾਬਾ ਬੁੱਢਾ ਜੀ ਦਾ ਮੇਲਾ ਹੈ। ਤਾਂ ਦੋਸਤੋ, ਸਮਾਂ ਪੈ ਕੇ ਐਸੀ ਪਰਮਾਤਮਾ ਦੀ ਕਿਰਪਾ ਹੋਣੀ ਹੈ, ਕਿਉਂਕਿ ਤੁਸੀਂ ਸਾਹਮਣੇ ਵੇਖ ਰਹੇ ਹੋ, ਆਹ ਟੈਂਟ ਲੱਗੇ, ਇੱਥੇ ਲੰਗਰ ਚੱਲ ਰਿਹਾ ਹੈ। ਆਹ ਜਿਹੜਾ ਝੂਲਿਆਂ ਦੇ ਨਾਲ ਟੈਂਟ ਹੈ, ਇੱਥੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਹੈ ਤੇ ਗਰੀਬ ਲੜਕੀਆਂ ਦੇ ਆਨੰਦ ਕਾਰਜ ਹੋਏ ਹੈ। ਸੋ ਪਰਮਾਤਮਾ ਇਹਨਾਂ ਨਗਰ ਵਾਲਿਆਂ ਦੀ ਸੇਵਾ ਤੇ ਇਲਾਕੇ ਦਾ ਬੜਾ ਵੱਡਾ ਸਹਿਯੋਗ ਸੀ। ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੇ ਬੜਾ, ਸੰਗਤਾਂ ਨੇ ਬੜਾ ਹੀ ਸਹਿਯੋਗ ਦਿੱਤਾ ਤੇ ਆਸੇ-ਪਾਸੇ ਪਿੰਡਾਂ ਤੋਂ ਆ ਕੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਸੇਵਾ ਕਰੀ। ਤੇ ਸ਼ੇਰਾਂ ਵਾਲੀ ਪਿੰਡ ਸ਼ੇਰਾਂ ਵਰਗੀ ਕੌਮ ਦਾ ਪਿੰਡ ਹੈ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਸ਼ੇਅਰ ਕਰਿਓ ਬਰਾੜ ਲੰਬੀਵਾਲਾ ਤੇ BRAR TV ਫੇਸਬੁੱਕ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।